ਇਹੀ ਸੀ ਹਾਂਜੀ ਨਜੀਦ ਇੱਕ ਮਨੋਜਨ ਨਾਂ ਦਾ ਵਿਅਕਤੀ ਜੋ ਕਿ ਟਗੋਰ ਨਗਰ ਮਟੰਡਾ ਦਾ ਰਹਿਣ ਵਾਲਾ ਹੈ ਉਸਨੇ ਰਾਤ 10:30 ਦੇ ਕਰੀਬ ਕੰਟਰੋਲ ਤੋਂ ਮਟੰਡਾ ਪਰ ਇੱਕ ਤਲਾਹ ਦਿੱਤੀ ਸੀ ਕਿ ਇਹ ਆਪਣੇ ਦੋਸਤਾਂ ਦੇ ਨਾਲ ਫੇਸ 1 ਮਾਡਲ ਟਾਊਨ ਦੇ ਵਿੱਚ ਆਪਣੇ ਫਰੈਂਡਸ ਦੇ ਨਾਲ ਆਪਣੀ ਕ੍ਰੈਟਾ ਗੱਡੀ ਦੇ ਵਿੱਚ ਜਦੋਂ ਬੈਠਾ ਸੀਗਾ ਤਾਂ ਇੱਕ ਮੋਟਰਸਾਈਕਲ ਦੇ ਉੱਪਰ ਤਿੰਨ ਬੰਦੇ ਜਿਹੜੇ ਆਏ ਉੱਤੇ ਉਹਨਾਂ ਨੇ ਗੱਡੀ ਦਾ ਚਿਹਰਾ ਦਾ ਸ਼ੀਸ਼ਾ ਫੜਕਾਇਆ ਤੇ ਉਹਨੂੰ ਬਾਹਰ ਆਉਣ ਲਈ ਕਿਹਾ ਜਦੋਂ ਉਸਨੇ ਗੱਡੀ ਦਾ ਸ਼ੀਸ਼ਾ ਨਹੀਂ ਖੋਲਿਆ ਤਾਂ ਉਹਨਾਂ ਨੇ ਖਿੱਚ ਕੇ ਜਿਹੜਾ ਹੈਗਾ ਉਸਨੂੰ ਬਾਹਰ ਸੁੱਟ ਲਿਆ ਜਦੋਂ ਇਸ ਨੇ ਰਜਿਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕੋਲੇ ਕਰਵਾਲਵਰ ਸੀਗਾ ਉਹਦੇ ਨਾਲ ਇਹਨਾਂ ਨੇ ਸਿਰ ਤੇ ਉੱਪਰੇ ਵਾਰ ਕੀਤਾ ਜਿਸ ਦੇ ਨਾਲ ਇਹ ਸੈੱਟ ਲੱਗੀ ਉਸ ਤੋਂ ਬਾਅਦ ਇਹਨਾਂ ਨੇ ਪਿਸਤੌਲ ਇਹਦੇ ਉੱਪਰ ਤਾਨ ਲਿਆ ਜਦੋਂ ਰਵਪਣ ਦੇਖ ਕੇ ਇਹ ਥੋੜਾ ਡਰ ਗਿਆ ਇਹ ਪਿੱਛੇ ਹੋ ਗਿਆ ਤਾਂ ਉਹਨਾਂ ਨੇ ਜਿਹੜੀ ਇਹਦੀ ਗੱਡੀ ਹੈਗੀ ਐ ਡੁੱਟ ਕੇ ਉੱਥੋਂ ਫਰਾਰ ਹੋ ਗਏ ਜਦੋਂ ਇਨਫੋਰਮੇਸ਼ਨ ਬਟੰਡਾ ਪੁਲਿਸ ਕੋਲ ਆਈ ਬਟੰਡਾ ਪੁਲਿਸ ਦੇ ਵੱਲੋਂ ਜਿਹੜੀ ਪੀਸੀਆਰ ਐ 24 ਘੰਟੇ ਜਿਹੜੇ ਐਕਟਿਵ ਸ਼ਹਿਰ ਦੇ ਵਿੱਚ ਚਲਾਏ ਗਏ ਨੇ ਸਾਰੀ ਸਾਰੀ ਟੀਮ ਜਿਹੜੀ ਸੀਗੀ ਉਹਨਾਂ ਨੂੰ ਬੁਲਾ ਦਿੱਤੀ ਗਈ ਜਿਹਦੇ ਵਿੱਚ ਥਾਣਾ ਸਿਵਲ ਲਾਈਨ ਤੇ ਸੀਆਈਏ 2 ਦੀ ਟੀਮਸ ਵੱਲੋਂ ਬੜੀ ਮਿਹਨਤ ਨਾਲ ਕੰਮ ਕੀਤਾ ਗਿਆ ਤੇ ਇਸ ਵਾਰਦਾਤ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕਰ ਲਿਆ ਗਿਆ ਵਿਕਾਸ ਕੁਮਾਰ ਅਮਨ ਚਾਵਲਾ ਤੇ ਦੀਪਕ ਸ਼ਰਮਾ ਇਹ ਤਿੰਨੇ ਦੋਸ਼ੀ ਜਿਹੜੇ ਸੀਗੇ ਇਹਨਾਂ ਨੂੰ ਟਰੇਸ ਕਰਨ ਤੋਂ ਬਾਅਦ ਜਿਹੜੀ ਇਹਨਾਂ ਨੇ ਲੁੱਟ ਕੀਤੀ ਗੱਡੀ ਇਹਨਾਂ ਦਾ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਸੀਗਾ ਸਪਲੈਂਡਰ ਮੋਟਰਸਾਈਕਲ ਤੇ ਜਿਹੜਾ ਇੱਕ ਰਵਾਲਵਰ ਸੀਗਾ ਬੱਤੀਪੁਰ ਨਾਲ 8 ਜਿੰਦਾਕਾਰਤੋ ਜਿਹੜਾ ਹੈਗਾ ਇਹਨਾਂ ਤੋਂ ਬਰਾਬਰ ਕਰ ਲਿਆ ਗਿਆ ਹੈ ਗੱਡੀ ਜਿਹੜੀ ਇਹਨਾਂ ਨੇ ਲੁੱਟ ਕੀਤੀ ਸੀ ਇਹਨਾਂ ਤੋਂ ਰਿਕਵਰ ਕਰ ਲਈ ਗਈ ਹੈ ਟੋਡਲੀ ਪੋਸਟਕੀਸ ਦੇ ਵਿੱਚ ਆਇਆ ਵੀ ਪਹਿਲਾਂ ਇਹਨਾਂ ਨੇ ਇੱਕ ਟਾਬੇ ਦੇ ਉੱਪਰ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਤਾਰੂਗ ਵਗੈਰਾ ਪੀਤੀ ਸੀਗੀ ਉੱਥੇ ਇਹਨਾਂ ਨੇ ਪਲਾਨ ਬਣਾਇਆ ਕਿ ਅੱਜ ਆਪਾਂ ਕਿਸੇ ਵਾਰਤਾ ਨੂੰ ਅੰਜਾਮ ਦੇਣਾ ਉਸ ਤੋਂ ਬਾਅਦ ਇਹ ਆਪਣੀ ਮੋਟਰਸਾਈਕਲ ਲੈ ਕੇ ਉੱਥੋਂ ਚੱਲ ਪਏ ਤੇ ਸ਼ਹਿਰ ਦੇ ਵਿੱਚ ਜਦੋਂ ਫੇਸ 1 ਦੇ ਕੋਲ ਪਹੁੰਚੇ ਤੇ ਇਹਨਾਂ ਨੇ ਸੁੰਨਸਾਨ ਗੱਡੀ ਜਦੋਂ ਲੱਗੀ ਹੋਈ ਸੀ ਇਹਨਾਂ ਨੂੰ ਲੱਗਿਆ ਵੀ ਜਿਹੜਾ ਹੈਗਾ ਈਜ਼ੀ ਟਾਰਗੇਟ ਹੈ ਸੋ ਇਹਨਾਂ ਨੇ ਕੈਟਾ ਗੱਡੀ ਜਿਹੜੇ ਸੀਗੇ ਬੰਦੇਸ ਨੂੰ ਚੂਜ਼ ਕੀਤਾ ਤੇ ਉਹਨਾਂ ਦੇ ਨਾਲ ਪਿਸਤੌਲ ਜਿਹੜੀ 에ਅਰਵਾਲਵਰ ਦੀ ਨੋਕ ਦੇ ਉੱਪਰ ਰੱਖ ਕੇ ਗੱਡੀ ਕਿੰਨੇ ਵਜੇ ਦੀ ਵਾਰਦਾਤ ਹੈ ਇਹ ਤਕਰੀਬਨ ਸਵਾ 10 ਦੇ ਕਰੀਬ ਦੀ ਵਾਰਦਾਤ ਹੈ ਰਾਤ ਨੂੰ ਉਸ ਤੋਂ ਬਾਅਦ ਜਦੋਂ ਇਹਨਾਂ ਨਾਲ ਵਾਰਦਾਤ ਹੋਣ ਤੋਂ ਬਾਅਦ ਇਹਨਾਂ ਕੰਟਰੋਲ ਰੂਮ ਨੂੰ ਪੂਰਾ ਢਾਹ ਦਿੱਤੀ ਤੇ ਸਾਡੀ ਸੀਆਈਏਟੀ 2 ਦੀ ਟੀਮ ਤੇ ਸੀਐਸਐਚਓ ਸਿਵਲ ਲਾਈਨਸ ਇਹਨਾਂ ਦੇ ਟੀਮ ਵੱਲੋਂ ਮਹਿਿੰਤ ਕਰਦੇ ਆ ਜਿਹੜਾ ਹੈਗਾ ਇਹਨਾਂ ਨੂੰ ਤੇ ਕੀ ਕਹਿੰਦੇ ਐਸਪੀ ਸਾਹਿਬ ਇਹਦੇ ਵਿੱਚ ਜਿਹੜਾ ਹੈਗਾ ਸਾਬਕਾ ਪੁਲਿਸ ਕਰਮਚਾਰੀ ਦਾ ਬੇਟਾ ਕਿਹੜਾ ਇਹਦੇ ਵਿੱਚ ਵਿਕਾਸ ਕੁਮਾਰ ਹੈਗਾ ਇਹਦੇ ਜਿਹੜੇ ਪਿਤਾ ਨੇ ਉਹ ਰਿਟਾਇਰਡ ਕਨਸਲਜਿੰਗ ਹੈ ਜੀਪੀਐਸ ਸਿਸਟਮ ਦੇ ਜਿਹੜੀ ਹੈ ਪੀਸੀਆਰ ਨੇ ਬਰਾਮਦ ਕੀਤੀ ਹੈ ਜਾਂ ਇਹ ਦੇਖੋ ਟੈਕਨੀਕਲ ਚੀਜ਼ਾਂ ਹੈਗੀਆਂ ਨੇ ਕਈ ਚੀਜ਼ਾਂ ਜਿਹੜੀਆਂ ਪ੍ਰੈਸ ਦੇ ਵਿੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਕੁਝ ਜਿਹੜੇ ਪੁਲਿਸ ਦਾ ਪ੍ਰੈਸ ਕਰਨ ਦਾ ਤਰੀਕਾ ਹੁੰਦਾ ਜਦੋਂ ਆਪਾਂ ਉਹਨੂੰ ਡਿਸਕਲੋਜ਼ ਕਰਦੇ ਆ ਤਾਂ ਜਿਹੜੇ ਦੂਜੇ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਫਾਇਦਾ ਲੈ ਕੇ ਅਗਲੀਆਂ ਵਾਰਦਾਤਾਂ ਦੇ ਵਿੱਚ ਜਿਹੜੇ ਹੈਗੇ ਨੇ ਉਹ ਇਸ ਚੀਜ਼ ਨੂੰ ਯੂਜ਼ ਕਰਕੇ ਇਸ ਚੀਜ਼ ਦੀ ਗੱਲ ਸਾਹਮਣੇ ਰਿਹਾ ਵੀ ਪੈਸਿਆਂ ਦਾ ਲੈਣ ਦੇਣ ਵੀ ਇਹਨਾਂ ਦਾ ਸੀਗਾ ਤੇ ਦੇਖੋ ਜਿਹੜੇ ਵਿਕਾਸ ਕੁਮਾਰ ਦੇ ਵੱਲੋਂ ਕਈ ਗੱਲ ਕਹੀ ਗਈ ਵੀ ਪੈਸਿਆਂ ਦਾ ਲੈਣ ਦੇਣ ਵਾਲੀ ਗੱਲ ਉਹਨੇ ਕਹੀ ਸੀਗੀ ਬਟ ਇਨਵੈਸਟੀਗੇਸ਼ਨ ਦੌਰਾਨ ਇਤਨੀ ਗੱਲ ਸਾਹਮਣੇ ਆਈ ਵੀ ਇਤਾਂ ਦੇ ਕੋਈ ਗੱਲ ਨਹੀਂ ਸੀ ਜਿਹੜਾ ਦੋਸ਼ੀ ਇਹ ਮਨੋਜ ਜੈਨਨ ਨੂੰ ਬਿਲਕੁਲ ਵੀ ਜਾਣਦਾ ਨਹੀਂ ਸੀ ਕਿ ਕਿਸੇ ਵੀ ਦੋਸ਼ੀ ਨੂੰ ਪਹਿਲਾਂ ਇਹਨਾਂ ਨੇ ਵਾਰਦਾਤ ਕਰਨ ਤੋਂ ਪਹਿਲਾਂ ਦਾਰੂ ਪੀ ਕੇ ਕੋਲੀ ਪਲੈਨਿੰਗ ਕੀਤੀ ਪਲੈਨਿੰਗ ਕਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਵਾਰਦਾਤ ਦਾ ਅੰਜਾਮ ਦਿੱਤਾ ਤੇ ਵਾਲ ਪਰ ਹੈ ਜਿਹੜਾ ਜਾਇ ਜਾਇ ਜਾਲਾ ਨੀ ਲਾਇਸੈਂਸੀ ਵਪਨ ਹੈ ਵਿਕਾਸ ਕੁਮਾਰ ਦਾ ਲਾਇਸੈਂਸੀ ਵਪਨ ਹੈ ਤੇ ਪਾਦਰ ਦਾ ਕਿਹਦਾ ਹੈ ਇਹਦੇ ਵਿਕਾਸ ਕੁਮਾਰ ਦਾ ਲਾਇਸੈਂਸੀ ਵਪਨ ਹੈ ਬਾਕੀ ਜਿਹੜੀ ਹੈਗੀ ਆ ਉਹਦੇ ਰਿਕਾਰਡ ਤੋਂ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਕਰਤਾ ਹੈ ਪਹਿਲਾਂ ਉਹ ਵਾਰਦਾਤ ਜੀ ਪਹਿਲਾਂ ਕੋਈ ਵਾਰਦਾਤ ਕੀਤੀ ਨਹੀਂ ਪਹਿਲਾਂ ਇਹਨਾਂ ਦਾ ਕੋਈ ਐਫਆਈਆਰ ਰਜਿਸਟਰ ਨਹੀਂ ਹੈ ਪਹਿਲਾਂ ਕੋਈ ਵਾਰਦਾਤ ਜਿਹੜੀ ਹੈਗੀ ਇਹਨਾਂ ਵੱਲੋਂ ਨਹੀਂ ਕੀਤੀ ਗਈ ਇਹ ਇਹਨਾਂ ਦੀ ਪਹਿਲੀ ਵਾਰਦਾਤ ਹੀ ਸੀ ਕਿੰਨੇ ਵਧੀ ਕਰਤਾ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਸੀਗੇ ਵਾਰਦਾਤ ਨੂੰ ਜਾਮ ਦੇਣ ਵਾਲੇ ਦੀਪਕ ਸ਼ਰਮਾ ਅਮਨ ਚਾਵਲਾ ਤੇ ਵਿਕਾਸ ਕੁਮਾਰ ਇਹਨਾਂ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਗੋਸ਼ਟਾ ਕਰਨ ਇਹ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਦੋ ਦੋਸ਼ੀ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਦੋਸ਼ੀ ਅਮਰਪੁਰਾ ਬਸਤੀ ਦੇ ਰਹਿਣ ਵਾਲਾ ਹੈ ਇਹ ਰਿੰਗ ਰੋਡ ਜਿਹੜੀ ਆਪਣੇ ਬਠਿੰਡਾ ਚ ਰਿੰਗ ਰੋਡ ਹੈ ਉਸ ਉੱਤੇ ਰਕਾਰ ਕੀਤਾ ਗਿਆ ਜਿਉਂਕਿ ਇਹਨਾਂ ਨੇ ਜਿਹੜੀ ਗੱਡੀ ਸਨੇਚ ਕਰਨ ਤੋਂ ਬਾ ਉਹਦੀ ਨੰਬਰ ਪਲੇਟਾਂ ਜਾ ਕੇ ਤੋੜ ਦਿੱਤੀਆਂ ਸੀਗੀਆਂ ਤੇ ਗੱਡੀ ਜਿਹੜੀ ਬਿਨਾਂ ਨੰਬਰ ਪਲੇਟਾਂ ਦੇ ਜਿਹੜੀ ਇਹਨੇ ਕਰਨੀ ਸੀਗੀ ਤਾਂ ਕਿ ਇਹਨੂੰ ਟਰੇਸ ਨਾ ਕੀਤਾ ਜਾ ਸਕੇ ਆਪਸ ਵਿੱਚ ਸਰ ਆਪਸ ਵਿੱਚ ਦੋਸਤ ਨੇ ਇਹ ਤਿੰਨੇ ਆਪਸ ਦੇ ਵਿੱਚ ਦੋਸਤ ਨੇ ਕਿਉਂਕਿ ਦੋ ਲਾਲ ਸਿੰਘ ਬਸਤੀ ਦੇ ਰਹਿਣ ਵਾਲੇ ਨੇ ਇੱਕ ਅੰਮ੍ਰਿਤਪੁਰ ਬਸਤੀ ਦੇ ਰਹਿਣ ਵਾਲਾ ਇਹ ਆਪਸ ਦੇ ਵਿੱਚ ਪਹਿਲਾਂ ਵੀ ਇੱਕ ਦੂਜੇ ਨੂੰ ਜਾਣਦੇ ਨੇ ਅੱچھے ਦੋਸਤ ਸਰ ਜੀ ਵਿਕਾਸ ਤੇ ਪਹਿਲਾਂ ਵੀ ਕੋਈ ਕੰ联 ਹੈ ਨਹੀਂ ਵਿਕਾਸ ਇਹਨੇ ਜਿੰਨਾ ਦੇ ਉੱਪਰ ਜਿਹੜੀ ਹੈਗੀ ਇਹ ਪਹਿਲਾਂ ਕੋਈ ਮੁਕਤਮਾ ਦਰਜ ਨਹੀਂ ਵਿਕਾਸ ਇੱਕ ਜੋਬ ਕੰਸਲਟੰਸੀ ਫਰਮ ਜਿਹੜੀ ਚਲਾਉਂਦਾ ਹੈ ਤੇ ਜਿਹੜੇ ਦੂਜੇ ਦੋ ਦੋਸ਼ੀ ਨੇ ਇਹ ਕੋਈ ਕੰਮ ਕਰ ਨਹੀਂ ਕਰਦੇ ਬਿਲਕੁਲ ਵਿਲੇ ਐਸਪੀ ਸਾਹਿਬ ਇਹਦੇ ਵਿੱਚ ਜਿਹੜਾ ਮੋਟਰਸਾਈਕਲ ਆ ਵਾਰ-ਵਾਰ ਤੁਹਾਡਾ ਉੱਚੀ ਤੋਂ ਟਕੇ ਭੱਜ ਗਿਆ ਸੀ ਜਾਂ ਨਹੀਂ ਮੋਟਰਸਾਈਕਲ ਨਾਲ ਲੈ ਕੇ ਚਲੇ ਗਏ ਸੀਗੇ ਮੋਟਰਸਾਈਕਲ ਆਪਣੇ ਨਾਲ ਇੱਕ ਦੋ ਦੋਸ਼ੀ ਗੱਡੀ ਚਲਾ ਕੇ ਲੈ ਕੇ ਗਏ ਸੀ ਇੱਕ ਦੋਸ਼ੀ ਜਿਹੜਾ ਸੀਗਾ ਮੋਟਰਸਾਈਕਲ ਨਾਲ ਲੈ ਗਿਆ ਉਹ ਚੋਰੀ ਲੈ ਜਾ ਇਹਨਾਂ ਦਾ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲੈ ਜੀ ਜਿਸ ਤਰ੍ਹਾਂ ਸਟicker ਕੀਤਾ ਵੀ ਇਹ ਸੁਨਸਾਨ ਜਗ੍ਹਾ 'ਚ ਖੜ੍ਹੀ ਸੀ ਗੱਡੀ ਲੈ ਕੇ ਸੁਨਸਾਨ ਖੜ੍ਹੀ ਜਗ੍ਹਾ 'ਚ ਖੜਨ ਦਾ ਕੋਈ ਕੋਈ ਡਰਿੰਕ ਕਰ ਰੇ ਸੀ ਜਾਂ ਇਸਾ ਦੇਖੋ ਉੱਥੇ ਫੇਸ 1 ਦੀ ਮਾਰਕੀਟ ਹੈਗੀ ਐ ਉਹ ਜਦੋਂ ਦੋ ਦੋਵੇਂ ਦੋਸਤ ਆਪਣੀ ਗੱਡੀ ਦੇ ਵਿੱਚ ਬੈਠੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਕੀਤਾ ਕਿ ਕਿ ਇਹਨਾਂ ਨੇ ਪਹਿਲਾਂ ਹੀ ਜਦੋਂ दारू ਪੀਣ ਤੋਂ ਬਾਅਦ ਪਲੈਨਿੰਗ ਬਣਾ ਲਈ ਸੀ ਵੀ ਅਸੀਂ ਕਿਸੇ ਵਕ ਕਿਸੇ ਨੇ ਵਾਰਦਾਤ ਨੂੰ ਅੰਜਾਮ ਦੇਣਾ ਹੈ ਦੋਸਤੋ ਹਨਮਾਨ ਚੌਂਕ ਤੋਂ ਘੁੰਮਦੇ ਹੋਏ ਜਿਹੜੀ ਸੀਗੇ ਆਏ ਸੀਗੇ ਇੱਥੇ ਜਦੋਂ ਲੱਗਿਆ ਵੀ ਇਜ਼ੀ ਟਾਰਗੇਟ ਹੈ ਉਹ ਇਹਨਾਂ ਨੇ ਉਹਨਾਂ ਨੂੰ ਟਾਰਗੇਟ ਬਣਾਇਆ ਪੁੱਛ ਕੇ ਕਿਸੇ ਦਰਾਂ ਨੂੰ ਪਤਾ ਲੱਗੇ ਕਿਉਂ ਵਾਰਦਾਤ ਕੀਤੀ ਸੀ ਜੀ ਕੋਈ ਇਜ਼ੀ ਮਨੀ ਅੱਛਾ ਕੀ ਸੀ ਇਜ਼ੀ ਮਨੀ ਜਿਹੜੀ ਸੀਗਾ ਇਹਨਾਂ ਦਾ ਟਾਰਗੇਟ ਸੀਗਾ ਕਿਉਂਕਿ दारू ਪੀਣ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਬਣਾਈ ਸੀ ਵੀ ਆਪਾਂ ਕਿਸੇ ਚੀ ਹਰੇਕ ਬੰਦਾ ਜਿਹੜਾ ਹੈਗਾ ਈਜ਼ੀ ਬਣੀ ਵਾਲ ਜਿਹੜਾ ਹੈਗਾ ਇਹਨਾਂ ਦਾ ਝੁਕਾਅ ਸੀਗਾ ਤਾਰੂਪਿੰਦਪਾ ਦੇ ਅਨਕੌਨਸ਼ੀਅਸ ਵੀ ਥੋੜਾ ਜਿਹਾ ਇਹਨਾਂ ਨੂੰ ਸੀਗਾ ਵੀ ਅੱਜ ਕੁਛ ਨਾ ਕਿਸੇ ਦਾ ਕੰਮ ਕਰਾਂਗੇ ਆਪਾਂ ਤੋਂ ਉੱਥੇ ਜਾ ਕੇ ਜਦੋਂ ਉਹਨੇ ਰਜਿਸਟ ਕੀਤਾ ਤੋ ਉਹਨੂੰ ਰਿਵੋਲਵਰ ਨਾਲ ਇਹਨਾਂ ਨੇ ਹਿੱਟ ਵੀ ਕੀਤਾ ਸਿਰ ਦੇ ਵਿੱਚ ਉਹਦੇ ਸਿਰ ਦੇ ਉੱਪਰ ਜਿਹੜੀ ਇੰਜਰੀਜ਼ ਵੀ ਆਈਆਂ ਬਾਅਦ ਦੇ ਵਿੱਚ ਇਹਨਾਂ ਨੇ ਰਿਵੋਲਵਰ ਵੀ ਦਿਖਾਇਆ ਵੀ ਜੇ ਤੂੰ ਰਜਿਸਟ ਕਰੇਂਗਾ ਤਾਂ ਐਮਫੇਰ ਵੀ ਕਰਾਂਗੇ ਰਿਵੋਲਵਰ ਕਿਹਦਾ ਸੀ ਜੀ ਇਹ ਵਿਕਾਸ ਕੁਮਾਰ ਦਾ ਕੰਮ ਕੀ ਕਰਦਾ ਦੂਸਰੇ ਸਾਥੀ ਨਾਲ ਦੂਰ ਵਿਕਾਸ ਜਿਹੜਾ ਹੈਗਾ ਜੌਬ ਇੱਕ ਕੰਸਲਟੈਂਸੀ ਤਾਂ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ ਡਰਿੰਕ ਹੀ ਕਰਦੇ ਨੇ ਵੀ ਹੋਰ ਵੀ ਨਸ਼ਾ ਰਾਤ ਤੇ ਇਹਨਾਂ ਨੇ दारू ਪੀਤੀ ਸੀਗੀ ਬਟ ਇਨਵੈਸਟੀਗੇਸ਼ਨ ਦੌਰਾਨ ਚੈੱਕ ਕਰ ਲਾਂਗੇ ਵੀ ਤੇ ਡੋਪ ਟੈਸਟ ਦੇ ਵਿੱਚ ਕੋਈ ਗੱਲ ਸਾਹਮਣੇ ਆਉਂਦੀ ਤੇ ਫਿਰ ਨੇ ਦੇ ਨਾਲ ਇੱਕ ਦੋਸਤ ਵੀ ਸੀਗਾ ਉਹ ਦੂਜੀ ਖਿੜਕੀ ਦੇ ਵਿੱਚ ਬੈਠਾ ਹੋਇਆ ਹੋਇਆ ਸੀਗਾ ਜਦੋਂ ਇਹਨਾਂ ਨੇ ਮਨੋਜ ਨੂੰ ਜਦੋਂ ਬਾਹਰ ਖਿੱਚਿਆ ਸੀਗਾ ਤੋਂ ਦੋਸਤ ਨੂੰ ਛਡਾਉਣ ਵਾਸਤੇ ਜਦੋਂ ਆਇਆ ਤੇ ਇਹਨਾਂ ਨੇ ਰਿਵਾਲਵਰ ਨਾਲ ਜਦੋਂ ਦਿਖਾਇਆ ਤਾਂ ਫਿਰ ਉਹ ਪਿੱਛੇ हट ਗਿਆ ਸੀ ਇਕੱਲਾ 21 ਗ੍ਰਾਮ ਹੋਰ ਵੀ ਇਹਨਾਂ ਤੋਂ ਕੋਸ਼ ਗੱਡੀ ਦੇ ਨਾਲ ਨਾਲ ਇੱਕ ਚੰਨੀ ਦੇ ਵੀ ਇਹਨਾਂ ਨੇ 25 ਗ੍ਰਾਮ ਜਿਹੜੀ ਇਹਦੀ ਪਾਈ ਹੋਈ ਸੀਗੀ ਉਹ ਵੀ ਚੰਨੀ ਵੀ ਖ ਉਹ ਬਰਾਬਰੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਨ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਹੈਗੀ ਕਿਉਂਕਿ ਉਹਨੂੰ ਗ੍ਰਿਫਤਾਰੀ ਹੋਈ ਹੈ ਗੱਡੀ ਬਰਾਮਦ ਕੀਤੀ ਹੈ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਕਰਕੇ ਬਰਾਮਦ ਕਰਦੇ ਗੱਲਾ ਰਵਲਵਰ ਸੀ ਹਥਿਆਰ ਕੋਈ ਹੋਰ ਵੀ ਜਿਵੇਂ ਤਿੰਨ ਜਣੇ ਸੀਗੇ ਨਹੀਂ ਇਹਨਾਂ ਕੋਲ ਕਲਰ ਰਵਲਵਰ ਸੀਗਾ